ਸੁਣਿਆ ਏ ਸਾਧ ਤੋਂ ਜਾਰਾ ਏ, ਮੇਰਾ ਰਾਤ ਦਾ ਹੀ ਸਿਰ ਭਾਰਾ ਏ। ਮੈਨੂੰ ਚੱਕਰ ਆਈ ਜਾਂਦੇ ਨੇ, ਜੱਗ ਘੁੰਮਿਆ ਲੱਗਦਾ ਸਾਰਾ ਏ। ਮੇਰੇ ਤੇ ਕਿਰਪਾ ਕਰ ਬਾਬਾ, ਮੇਰੇ ਤੇ ਕਿਰਪਾ ਕਰ ਬਾਬਾ, ਮੇਰੇ ਵੀ ਦੁੱਖੜੇ ਹਰ ਦਿਓ ਜੀ। ਮੈਥੋਂ ਡੇਰੇ ਆਇਆ ਜਾਣਾ ਨਹੀਂ, ਅੱਜ ਫੋਨ ਤੇ ਫਾਂਡਾ ਕਰ ਦਿਓ ਜੀ।
ਵਾਹ।
ਡੇਰੇ ਆਇਆ ਜਾਣਾ ਨਹੀਂ, ਅੱਜ ਫੋਨ ਤੇ ਫਾਂਡਾ ਕਰ ਦਿਓ ਜੀ।
ਤੇਰੇ ਪਿੱਛੇ ਚੀਜ਼ ਬੜੀ ਭਾਰੀ ਨੀ, ਲਾ ਦੂੰਗਾ ਪਹਿਲੀ ਵਾਰੀ ਨੀ।
ਜੈ ਜੈ ਬਾਬਿਆਂ ਦੀ।
ਕੰਮ ਕਰਦਾ ਆ ਮੈਂ ਗਰੰਟੀ ਦਾ, ਮੰਨਦੀ ਏ ਦੁਨੀਆ ਸਾਰੀ ਨੀ। ਹੱਥੀਂ ਗੰਢਾਂ ਦੇ ਕੇ ਮੌਲੀ ਨੂੰ, ਗੰਢਾਂ ਦੇ ਕੇ ਮੌਲੀ ਨੂੰ, ਰੱਖ ਤੇਰੇ ਗਲ ਵਿੱਚ ਪਾਉਣੀ ਆ। ਤੂੰ ਫੋਨ ਤੇ ਫਾਂਡਾ ਛੱਡ ਬੀਬੀ, ਗੱਲ ਆਹਮੋ ਸਾਹਮਣੇ ਹੋਣੀ ਆ। ਫੋਨ ਤੇ ਫਾਂਡਾ ਛੱਡ ਬੀਬੀ, ਗੱਲ ਆਹਮੋ ਸਾਹਮਣੇ ਹੋਣੀ ਆ।
ਨਾ ਸੁਪਨੇ ਚੰਗੇ ਆਉਂਦੇ ਨੇ, ਸੁੱਤੀ ਨੂੰ ਅੱਤ ਪਕਾਉਂਦੇ ਨੇ। ਸੋਹਣੇ ਸੋਹਣੇ ਬੱਚੇ ਦਿਸਦੇ ਨੇ, ਮੈਨੂੰ ਡਾਢਾ ਆਣ ਡਰਾਉਂਦੇ ਨੇ। ਨਾ ਸੁਪਨੇ ਚੰਗੇ ਆਉਂਦੇ ਨੇ, ਸੁੱਤੀ ਨੂੰ ਅੱਤ ਪਕਾਉਂਦੇ ਨੇ। ਸੋਹਣੇ ਸੋਹਣੇ ਬੱਚੇ ਦਿਸਦੇ ਨੇ, ਮੈਨੂੰ ਡਾਢਾ ਆਣ ਡਰਾਉਂਦੇ ਨੇ। ਬਦਰੂਹਾਂ ਖਹਿੜਾ ਛੱਡ ਦੇਵਣ, ਕੋਈ ਐਸਾ ਮੈਨੂੰ ਵਰ ਦਿਓ ਜੀ। ਮੈਥੋਂ ਡੇਰੇ ਆਇਆ ਜਾਣਾ ਨਹੀਂ, ਅੱਜ ਫੋਨ ਤੇ ਫਾਂਡਾ ਕਰ ਦਿਓ ਜੀ। ਡੇਰੇ ਆਇਆ ਜਾਣਾ ਨਹੀਂ, ਅੱਜ ਫੋਨ ਤੇ ਫਾਂਡਾ ਕਰ ਦਿਓ ਜੀ।
ਕਾਲਾ ਕੁੱਕੜ ਦੇਸੀ ਬੋਤਲ ਨੀ, ਅੱਜ ਤੇਰੇ ਸਿਰ ਤੋਂ ਵਾਰਾਂਗੇ। ਕੋਈ ਖੇਡਣ ਖੂਡਣ ਦੀ ਲੋੜ ਨਹੀਂ, ਕੰਮ ਦਾਰੂ ਨਾਲ ਹੀ ਸਾਰਾਂਗੇ। ਕਾਲਾ ਕੁੱਕੜ ਦੇਸੀ ਬੋਤਲ ਨੀ, ਅੱਜ ਤੇਰੇ ਸਿਰ ਤੋਂ ਵਾਰਾਂਗੇ। ਕੋਈ ਖੇਡਣ ਖੂਡਣ ਦੀ ਲੋੜ ਨਹੀਂ, ਕੰਮ ਦਾਰੂ ਨਾਲ ਹੀ ਸਾਰਾਂਗੇ।
ਜੈ ਜੈ ਬਾਬਿਆਂ ਦੀ।
2100 ਪੂਜਾ ਨਾਲ ਰੱਖੀਂ, 2100 ਪੂਜਾ ਨਾਲ ਰੱਖੀਂ, ਭੂਤਾਂ ਨੂੰ ਤੌਣੀ ਲਾਉਣੀ ਆ। ਤੂੰ ਫੋਨ ਤੇ ਫਾਂਡਾ ਛੱਡ ਬੀਬੀ, ਗੱਲ ਆਹਮੋ ਸਾਹਮਣੇ ਹੋਣੀ ਆ। ਫੋਨ ਤੇ ਫਾਂਡਾ ਛੱਡ ਬੀਬੀ, ਗੱਲ ਆਹਮੋ ਸਾਹਮਣੇ ਹੋਣੀ ਆ।
ਮੈਥੋਂ ਡੇਰੇ ਆਇਆ ਜਾਣਾ ਨਹੀਂ, ਅੱਜ ਫੋਨ ਤੇ ਫਾਂਡਾ ਕਰ ਦਿਓ ਜੀ।
ਤੂੰ ਫੋਨ ਤੇ ਫਾਂਡਾ ਛੱਡ ਬੀਬੀ, ਗੱਲ ਆਹਮੋ ਸਾਹਮਣੇ ਹੋਣੀ ਆ।
ਮੈਥੋਂ ਡੇਰੇ ਆਇਆ ਜਾਣਾ ਨਹੀਂ, ਅੱਜ ਫੋਨ ਤੇ ਫਾਂਡਾ ਕਰ ਦਿਓ ਜੀ।
ਤੂੰ ਫੋਨ ਤੇ ਫਾਂਡਾ ਛੱਡ ਬੀਬੀ, ਗੱਲ ਆਹਮੋ ਸਾਹਮਣੇ ਹੋਣੀ ਆ।